ਕਹਿੰਦੇ ਨਾ ਲੈਣਾ ਪੰਜ ਸੌ, ਨਾ ਲੈਣਾ ਛੇ ਸੌ, ਨਾ ਲੈਣਾ ਸੱਤ ਸੌ, ਲੈ ਜਾਓ ਲੈ ਜਾਓ ਸਿਰਫ ਢਾਈ ਢਾਈ ਸੌ 'ਚ, ਢਾਈ ਢਾਈ ਸੌ ਦੇ ਵਿੱਚ ਗਰਮ ਸੂਟ ਲੈ ਜਾਓ। ਜਿਹੜਾ ਬਾਜ਼ਾਰ ਦੇ ਵਿੱਚ ਅੱਠ ਨੌ ਸੌ ਤੋਂ ਘੱਟ ਨਹੀਂ, ਸਾਡੇ ਕੋਲ ਆ ਜਾਓ ਲੈ ਜਾਓ ਸਿਰਫ ਸਾਢੇ ਤਿੰਨ ਸੌ ਰੁਪਏ ਦਾ ਸੂਟ, ਸਾਢੇ ਤਿੰਨ ਸੌ ਦੇ ਵਿੱਚ ਦਵਾਂਗੇ। ਦੇਖੋ ਪ੍ਰਿੰਟ ਕਿੰਨੇ ਸੋਹਣੇ ਸੋਹਣੇ ਆ, ਰੰਗ ਵੀ ਬੜੇ ਸੋਹਣੇ ਆ, ਡਿਜ਼ਾਈਨਿੰਗ ਬਹੁਤ ਆ ਚੁੱਕੀ ਆ।
ਆਹ ਚੱਕੋ ਜੀ, ਗਰਮਾ ਗਰਮ ਸੂਟ ਹੈ, ਡਿਜ਼ਾਈਨ ਬੜੇ ਪਿਆਰੇ ਆ, ਬੇਸ ਲਮਾਈਨ ਦੇ, ਸ਼ਾਲ ਵੀ ਕਿੰਨੇ ਘੈਂਟ, ਬੁਰ ਬੁਰ ਦੇ ਤਾਂ ਭੁੱਲ ਜੋ ਨਹੀਂ ਆਉਣੀ ਇਹਦੇ ਤੇ।
ਲਓ ਜੀ, ਕੋਈ ਕਹਿੰਦਾ ਬਨਾਰਸੀ ਲੈਣਾ, ਕੋਈ ਕਹਿੰਦਾ ਸੋਨਾ ਚਾਂਦੀ ਲੈਣਾ। ਬਾਜ਼ਾਰ 'ਚ ਆ ਕੇ ਜਦੋਂ ਪੁੱਛਦੇ ਹੋ ਕੋਈ ਹਜ਼ਾਰ ਮੰਗਦਾ, ਕੋਈ ਗਿਆਰਾਂ ਸੌ ਮੰਗਦਾ। ਸਾਡੇ ਕੋਲ ਆ ਜਾਓ ਲੈ ਜਾਓ ਸਿਰਫ ਸਾਢੇ ਤਿੰਨ ਸੌ ਰੁਪਏ ਦਾ ਸੂਟ। ਚਾਹੇ ਤੁਸੀਂ ਸਕੂਲਾਂ ਦੇ ਵਿੱਚ ਟੀਚਰ ਹੈਗੇ ਆ, ਚਾਹੇ ਤੁਸੀਂ ਵਾਂਢੇ ਜਾਣਾ, ਚਾਹੇ ਤੁਸੀਂ ਜੌਬ ਕਰਦੇ ਆ, ਚਾਹੇ ਤੁਸੀਂ ਮਾਰਕੀਟ ਜਾਣਾ, ਗਰਮ ਸੂਟਾਂ ਦੇ ਵਿੱਚ ਬਹੁਤ ਜ਼ਿਆਦਾ ਵੈਰਾਈਟੀ ਆ ਚੁੱਕੀ ਆ। ਤੁਹਾਨੂੰ ਇਦਾਂ ਦੇ ਸੂਟ ਦਵਾਂਗੇ, ਕੋਟੀਆਂ ਪਾਉਣ ਦੀ ਲੋੜ ਨਹੀਂ ਪੈਣੀ।
ਸ਼ਹਿਰੀ ਡਿਜ਼ਾਈਨ ਲੈ ਕੇ ਆਇਆ, ਘੇਰੇ ਤੇ ਕਿੰਨਾ ਸੋਹਣਾ ਕੰਮ, ਸ਼ਾਲ ਵੀ ਡਿਜੀਟਲ। ਬਾਜ਼ਾਰਾਂ 'ਚ ਭਾਅ ਪੰਦਰਾਂ ਪੰਦਰਾਂ ਸੌ, ਚੱਕੋ ਸਾਢੇ ਸੱਤ ਸੌ ਰੁਪਏ ਦਾ, ਮਤਲਬ ਪੰਦਰਾਂ ਸੌ ਰੁਪਏ ਦੇ ਦੋ
ਵੈਲਵਟ ਦੇ ਸੂਟਾਂ ਦੇ ਵਿੱਚ ਵੀ ਸਾਡੇ ਕੋਲ ਬਹੁਤ ਹਿਊਜ ਵੈਰਾਈਟੀ ਆ ਚੁੱਕੀ ਆ। ਸ਼ਾਲ ਸਾਡੇ ਕੋਲ ਬੜੇ ਸੋਹਣੇ ਆ ਚੁੱਕੇ ਆ। ਤੁਸੀਂ ਪਾਰਟੀਆਂ ਤੇ ਜਾਣਾ, ਜਾਗੋਆਂ ਤੇ ਜਾਣਾ, ਵਿਆਹ ਸ਼ਾਦੀਆਂ 'ਚ ਵੀ ਤੁਸੀਂ ਇਦਾਂ ਦੇ ਸੂਟ ਪਾ ਕੇ ਜਾ ਸਕਦੇ ਹੈਗੇ ਆ। ਦੇਖੋ ਜੀ, ਵਿਆਹ ਚਾਹੇ ਮੁੰਡੇ ਦਾ ਚਾਹੇ ਆ ਗਿਆ ਕੁੜੀ ਦਾ, ਵਿਆਹ ਸ਼ਾਦੀਆਂ ਦਾ ਕੱਪੜਾ, ਦਾਜ ਬਰੀ ਦਾ ਕੱਪੜਾ, ਦੇਣ ਲੈਣ ਲਈ ਕੱਪੜਾ, ਜਿਹੜਾ ਬਾਜ਼ਾਰ 'ਚ ਜਾ ਕੇ ਤੁਸੀਂ ਲੈਂਦੇ ਹੋ ਪੰਜਾਹ ਪੰਜਾਹ ਹਜ਼ਾਰ ਰੁਪਏ ਦਾ, ਆ ਜਾਓ ਤੁਹਾਨੂੰ ਅਸੀਂ ਦਵਾਂਗੇ ਵੀਹ ਹਜ਼ਾਰ ਰੁਪਏ ਦਾ। ਪੰਜਾਹ ਹਜ਼ਾਰ ਵਾਲਾ ਕੱਪੜਾ ਵੀਹ ਹਜ਼ਾਰ 'ਚ ਦਵਾਂਗੇ, ਇੱਕ ਲੱਖ ਵਾਲਾ ਕੱਪੜਾ ਚਾਲੀ ਹਜ਼ਾਰ ਦਵਾਂਗੇ।
ਸੂਟ ਦੇਖ ਲਏ, ਹੁਣ ਡਰੈਸਾਂ ਦੀ ਵਾਰੀ ਆ। ਪਾਰਟੀ ਵੇਅਰ ਡਰੈਸਾਂ ਜਿਹੜੀਆਂ ਬਾਜ਼ਾਰਾਂ 'ਚ ਪੰਜ ਪੰਜ ਛੇ ਛੇ ਹਜ਼ਾਰ ਦੀਆਂ, ਇੱਥੋਂ ਤੇਈ ਸੌ ਰੁਪਏ ਤੋਂ ਡਰੈਸ ਲੈ ਜਾਓ। ਡਿਜ਼ਾਈਨ ਚੈੱਕ ਕਰੀ ਚਲੋ, ਵਰਕ ਚੈੱਕ ਕਰ ਲਈ ਚਲੋ, ਇੱਕ ਤੋਂ ਇੱਕ।
ਚਾਹੇ ਤੁਸੀਂ ਮੁੰਡਿਆਂ ਲਈ ਲੈਣੇ ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਚਾਹੇ ਤੁਸੀਂ ਲੈਣੇ ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਹੈਵੀ ਚੀਜ਼ਾਂ ਦਵਾਂਗੇ। ਜਿੰਨਾ ਬਾਜ਼ਾਰ ਤੁਸੀਂ ਰੈਡੀਮੇਡ ਡਰੈਸਾਂ ਦੇ ਉੱਤੇ ਕਿਰਾਇਆ ਖਰਚਦੇ, ਇੱਥੇ ਤੁਹਾਨੂੰ ਕਿਰਾਏ ਨਾਲੋਂ ਵੀ ਸਸਤੀਆਂ ਸਾਡੇ ਕੋਲ ਅਠਾਰਾਂ ਸੌ ਦੋ ਹਜ਼ਾਰ ਤੋਂ ਸ਼ੁਰੂ ਆ, ਉਦੋਂ ਉੱਪਰਲੀ ਰੇਂਜ ਜਿੱਦਾਂ ਹੀ ਲੈਣੀ ਤੁਹਾਨੂੰ ਅਸੀਂ ਦੇ ਦਿਆਂਗੇ।
ਦੇਖ
ਆਹ ਦੇਖੋ ਜਿਹੜੀਆਂ ਸਕੂਟਰੀਆਂ ਖੜੀਆਂ, ਇਹ ਤੁਹਾਡੇ ਲਈ ਖੜੀਆਂ ਕੀਤੀਆਂ, ਲੋਹੜੀ ਬੰਪਰ ਚੱਲਦਾ। ਤੁਸੀਂ ਇੱਥੇ ਆ ਜਾਓ, ਤੀਹ ਹਜ਼ਾਰ ਦੀ ਸ਼ਾਪਿੰਗ ਕਰੋ ਇੱਕ ਕੂਪਨ ਦੇਵਾਂਗੇ, ਪੰਜਾਹ ਹਜ਼ਾਰ ਦੀ ਸ਼ਾਪਿੰਗ ਦੋ ਕੂਪਨ ਦੇਵਾਂਗੇ, ਤੁਹਾਨੂੰ ਅਸੀਂ ਸੱਠ ਹਜ਼ਾਰ ਦੀ ਸ਼ਾਪਿੰਗ ਤਿੰਨ ਕੂਪਨ ਦੇਵਾਂਗੇ।
ਦੇਖੋ ਜੀ, ਲਹਿੰਗੇ ਤਾਂ ਆਪ ਤੁਸੀਂ ਦੇਖੇ ਹੋਣੇ ਆ। ਗਿਆ ਲਹਿੰਗਾ ਪੈਪਲਮ ਸਟਾਈਲ ਦੇ ਵਿੱਚ, ਸਾਰਾ ਹੀ ਵੈਲਵਟ ਦੇ ਜੜੇ ਹੋਏ ਕੋਕਿਆਂ ਨਾਲ ਲੈ ਕੇ ਆ ਗਏ। ਬੜੀ ਸ਼ਾਨਦਾਰ ਪੀਸ, ਤੁਸੀਂ ਚੈੱਕ ਕਰੋ ਕਿੰਨੀ ਪਿਆਰੀ ਡਰੈਸ ਆ।
ਇਹ ਕੋਈ ਤਿੰਨ ਹਜ਼ਾਰ ਦਾ ਨਹੀਂ, ਕੋਈ ਪੈਂਤੀ ਸੌ ਦਾ ਨਹੀਂ, ਕੋਈ ਬੱਤੀ ਸੌ ਦਾ ਨਹੀਂ, ਸਿਰਫ ਪੰਦਰਾਂ ਸੌ ਰੁਪਏ ਦਵਾਂਗੇ। ਦੁਪੱਟਾ ਵੀ ਨਾਲ ਸੋਹਣਾ ਦਵਾਂਗੇ। ਕੋਈ ਕਹਿੰਦਾ ਸਾਨੂੰ ਫਰੰਟ ਸਾਰਾ ਹੈਵੀ ਚਾਹੀਦਾ, ਘੇਰਾ ਜਾਲ ਚਾਹੀਦਾ, ਦੁਪੱਟਾ ਚਾਹੀਦਾ ਨਾਲ ਐਨ ਟੌਪ ਦਾ, ਇਹ ਵੀ ਤੁਹਾਨੂੰ ਅਸੀਂ ਦੇ ਦਾਂਗੇ ਸਾਢੇ ਅੱਠ ਸੌ ਰੁਪਏ ਦੇ ਵਿੱਚ।
ਸਾੜੀਆਂ ਦੇ ਵਿੱਚ ਬੜੀ ਟੌਪ ਵੈਰਾਈਟੀ ਆ ਗਈ ਆ, ਪੰਦਰਾਂ ਸੌ ਰੁਪਏ ਤੋਂ ਸਾੜੀ ਸ਼ੁਰੂ ਆ। ਰੰਗ, ਡਿਜ਼ਾਈਨ, ਕਲਰ ਜਿੰਨੇ ਮਰਜ਼ੀ ਲੈ ਲਓ, ਚਾਹੇ ਪਾਰਟੀ ਵੇਅਰ ਲੈਣੀ ਆ, ਫੰਕਸ਼ਨ ਵਾਸਤੇ ਲੈਣੀ ਆ। ਆਹ ਚੈੱਕ ਕਰੋ, ਪੂਰੀ ਦੀ ਪੂਰੀ ਜ਼ਬਰਦਸਤ ਸਾੜੀ ਆ ਗਈ ਆ। ਪੱਚੀ ਸੌ ਰੁਪਏ, ਪੰਦਰਾਂ ਸੌ ਰੁਪਏ, ਹਜ਼ਾਰ, ਬਾਰਾਂ ਸੌ ਦੇ ਵਿੱਚ ਰਾਇਲ ਕਲਾਸ ਸਾੜੀਆਂ ਆ ਚੁੱਕੀਆਂ ਭਾਜੀ।
ਆਹ ਲੋ, ਬਾਰ-ਬਾਰ ਤੁਹਾਨੂੰ ਅਸੀਂ ਕਹੀ ਜਾਂਦੇ ਆ, Matu Shree Dastar Baghapurana Moga ਰੋਡ ਤੇ ਆ ਜਾਓ, ਇੱਕ ਲੱਖ ਵਾਲਾ ਕੱਪੜਾ ਚਾਲੀ ਹਜ਼ਾਰ ਦੇਵਾਂਗੇ, ਵੱਡੇ ਫਾਇਦੇ ਕਰਾਂਗੇ। ਰਿਕਸ਼ੇ ਦੀ ਸਰਵਿਸ ਫ੍ਰੀ ਆ, ਇੱਕ ਪੂਰੇ ਪੰਜਾਬ ਤੋਂ ਸਸਤਾ ਕੱਪੜਾ, ਨਾਲ ਸਕੂਟਰੀਆਂ, ਐਲ ਈ ਡੀ, ਵਾਸ਼ਿੰਗ ਮਸ਼ੀਨਾਂ, ਜੂਸਰ ਮਸ਼ੀਨ, ਇੰਡਕਸ਼ਨ ਚੁੱਲ੍ਹੇ ਤੋਂ ਇਲਾਵਾ ਢੇਰ ਸਾਰੇ ਗਿਫਟ, ਉਹ ਵੀ ਤੁਹਾਨੂੰ ਅਸੀਂ ਫ੍ਰੀ 'ਚ ਦੇਵਾਂਗੇ। ਆ ਜਾਓ ਜੀ, ਬਹੁਤ ਵੱਡਾ ਫਾਇਦਾ Matu Shree Dastar ਕਰ ਰਿਹਾ ਤੇ ਫਾਇਦਾ ਲੈ ਲਓ। ਨੰਬਰ ਸਕਰੀਨ ਤੇ, ਕੋਈ ਜਾਣ ਕੇ ਨਹੀਂ ਤਾਂ ਫੋਨ ਕਰ ਸਕਦੇ ਆ।